ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ BABBU MAAN ਦਾ ਮੰਦਿਰ ਬਣ ਚੁੱਕਿਆ ਹੈ ਤੇ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਕਿ ਆਪਣਾ ਦੂਜਾ ਭਗਤ ਸਿੰਘ ਉਹਦਾ ਮੰਦਿਰ ਬਣਿਆ ਹੈ ਤੇ ਉਹ ਇਸ ਟਾਈਮ ਤੇ ਆਪਣੇ ਸਾਰਿਆਂ ਦੇ ਵਿੱਚ ਆ। ਤੇ ਚਲੋ ਉਹਦੇ ਪੁਜਾਰੀ ਕੋਲ ਪੁੱਛਦੇ ਆਂ ਕਿ ਮੰਦਿਰ ਕਿੱਦਾਂ ਬਣਾਇਆ, ਕਦੋਂ ਬਣਾਇਆ ਤੇ ਹੋਰ ਵੀ ਬਹੁਤ ਸਾਰੇ ਸਵਾਲ।
ਜੀ, ਇਹ ਸਾਡੇ ਸਿਰ ਤੇ ਆਉਂਦੇ ਹੁੰਦੇ ਸੀ। ਕੁਛ ਲੀਰਾਂ, ਕਤੀੜਾਂ, ਪਾਟੀਆਂ ਲੀਰਾਂ, ਨਿਕੰਮੀਆਂ ਕਤੀੜਾਂ ਮਜ਼ਾਕ ਕਰਦੀਆਂ ਹੁੰਦੀਆਂ ਸੀ ਕਿ ਤੁਸੀਂ ਆਪਣੇ ਉਸਤਾਦ ਦਾ ਮੰਦਿਰ ਨਹੀਂ ਬਣਾ ਸਕਦੇ। ਤੇ ਅਸੀਂ ਮੰਦਿਰ ਬਣਾ ਦਿੱਤਾ ਆ, ਨੀਂਹ ਪੱਥਰ ਰੱਖ ਦਿੱਤਾ ਆ। ਮੰਦਿਰ 'ਚ ਸੰਗਤਾਂ ਭਗਤ ਵੀ ਵਾਧੂ ਆ ਚੁੱਕੇ ਆ। ਤੇ ਹੁਣ ਅਸੀਂ ਹੌਲੀ ਹੌਲੀ ਮੰਦਿਰ ਨੂੰ ਵੱਡਾ ਕਰਾਂਗੇ, ਮੰਦਿਰ ਨੂੰ ਵੱਡਾ ਕਰਾਂਗੇ। ਤੇ ਜਿਵੇਂ ਜਿਵੇਂ ਭਗਤ ਆਉਣਗੇ, ਮਾਇਆ ਦੇ ਗੱਫੇ ਦੇ ਕੇ ਜਾਣਗੇ, ਓਵੇਂ ਓਵੇਂ ਲੰਗਰ ਮੇਲੇ ਲਾਇਆ ਕਰਾਂਗੇ, ਖੁੱਲ੍ਹੇ ਭੰਡਾਰੇ ਲੱਗਣਗੇ। ਦੇਖੋ, ਮਾਇਆ ਦੇ ਗੱਫੇ ਤੇ ਵਾਧੂ ਆ ਚੁੱਕੇ ਆ। ਤੇ ਦੂਜੀ ਗੱਲ ਇਹ ਕਿ ਲੀਰਾਂ ਤੇ ਕਤੀੜਾਂ ਉਹ ਜਿਹੜੀਆਂ ਵਿਹਲੀਆਂ ਰਹਿੰਦੀਆਂ ਤੇ ਉਸਤਾਦ ਜੀ ਦੇ ਖਿਲਾਫ ਵੰਨ ਸੁਵੰਨਾ ਭੌਂਕਦੀਆਂ ਆ। ਇੱਕ ਰੱਬ ਇਨਸਾਨ ਆ, ਲੋਕਾਂ ਦੀ ਮਦਦ ਕਰਦਾ, ਪੰਜਾਬ ਤੇ ਪੰਜਾਬੀਅਤ ਵਾਸਤੇ ਲੜਦਾ, ਤੇ ਇਹਨਾਂ ਖਿਲਾਫ ਭੌਂਕਦੀਆਂ, ਉਹਨਾਂ ਨੂੰ ਵੀ ਪੂਰੀ ਖੁੱਲ੍ਹੀ ਛੁੱਟੀ ਆ ਕਿ ਉਹ ਮੰਦਿਰ ਦੇ ਬਾਹਰ ਜਿੰਨੀ ਮਰਜ਼ੀ ਭੀਖ ਮੰਗ ਸਕਦੀਆਂ ਆ, ਜਿੰਨੀ ਮਰਜ਼ੀ ਭੀਖ ਮੰਗਿਆ ਕਰਨ, ਕੋਈ ਗੱਲ ਨਹੀਂ। ਤੇ ਇਹ ਸ਼ੁਰੂਆਤ ਆ। ਬਾਕੀ ਦੂਜੀ ਗੱਲ ਇਹ ਆ ਕਿ ਦੁਨੀਆ ਤੇ ਮਹਾਨ ਲੋਕਾਂ ਦੀ ਪੂਜਾ ਹੁੰਦੀ ਹੀ ਹੁੰਦੀ ਆ। ਇਹ ਮਹਾਨ ਆ ਤੇ ਇਹਨਾਂ ਦੀ ਪੂਜਾ ਹੋਣੀ ਹੀ ਹੋਣੀ ਆ। ਦੁਨੀਆ ਤੇ ਹਰ ਮਹਾਨ ਇਨਸਾਨ ਦੀ ਪੂਜਾ ਹੋਈ ਆ ਤੇ ਇਹਨਾਂ ਦੀ ਵੀ ਪੂਜਾ ਹੋਊਗੀ। ਹਾਲੇ ਤਾਂ ਮੰਦਿਰ ਇੱਥੇ ਬਣਿਆ ਵਾ, ਇੱਕ ਮੰਦਿਰ ਪਾਕਿਸਤਾਨ 'ਚ ਵੀ ਬਣਾਉਣਾ ਆ ਤੇ ਇੱਕ ਮੰਦਿਰ ਅਫਗਾਨਿਸਤਾਨ 'ਚ ਵੀ ਬਣਾਉਣਾ ਆ ਤੇ ਇੱਕ ਮੰਦਿਰ ਸ਼੍ਰੀ ਲੰਕਾ 'ਚ ਵੀ ਬਣਾਉਣਾ ਆ ਤੇ ਇੱਕ ਮੰਦਿਰ ਉਹ ਕਿਹੜਾ ਦੇਸ਼ ਆ ਜਿੱਥੇ ਜੰਗ ਲੱਗੀ ਸੀ, ਇਰਾਕ ਵਿੱਚ ਵੀ ਬਣੂਗਾ ਇਹਨਾਂ ਦਾ, ਤੇ ਪੂਰੀ ਦੁਨੀਆ 'ਚ ਇਹਨਾਂ ਦੀ ਪੂਜਾ ਹੋਊਗੀ। ਜੈ।